ਪਤਾ ਕਹਿੰਦਾ ਮੈਨੂੰ, ਕਹਿੰਦਾ ਮੀਟਿੰਗ ਕਰ ਮੇਰੇ ਨਾਲ। ਅੱਜ ਮੈਂ ਆਇਆ, ਕਹਿੰਦਾ ਰਾਜਵੀਰ ਅਵੇਲੇਬਲ ਹੀ ਨਹੀਂ ਆ। ਮੇਰੀ ਸੈਲਰੀ ਮਾਰ ਲਈ। ਮੈਂ ਆਪਣੇ ਭਰਾ ਦਾ ਇਲਾਜ ਕਰਾਉਣਾ ਸੀਗਾ, ਇਲਾਜ ਨਹੀਂ ਕਰਾ ਪਾਇਆ, ਭਰਾ ਮੇਰਾ ਪੂਰਾ ਹੋ ਗਿਆ। ਕਤਲ ਦਾ ਪਰਚਾ ਬਣਦਾ ਇਹਨਾਂ ਦੇ। ਫਰਾਡ ਆਦਮੀ ਭਾਈ ਸਾਹਿਬ, ਦੁਬਈ 'ਚ ਕੰਪਨੀ ਰਜਿਸਟਰ ਕਰਾ ਕੇ ਬੈਠਾ, ਭੱਜਣ ਵਾਲਾ ਇੱਥੋਂ। ਪਾਸਪੋਰਟ ਜ਼ਬਤ ਕਰੋ ਇਹਨਾਂ ਦੇ।
ਸਾਡੀ ਡਿਮਾਂਡ ਹੈ ਇਹਨਾਂ ਦੀ ਅਕਾਊਂਟ ਡਿਟੇਲ ਚੱਕੀ ਜਾਵੇ।
ਕਮੇਟੀ ਸਿਸਟਮ ਗਵਰਨਮੈਂਟ ਨੇ ਕਦੋਂ ਦਾ ਬੰਦ ਕੀਤਾ ਵਾ? ਇਹ ਕਮੇਟੀਆਂ ਪਾਉਂਦੇ ਪਏ jewellery ਦੀਆਂ, ਇੱਥੇ ਪੈਸੇ ਮਾਰ ਕੇ ਬੈਠੇ ਆ।
ਕਮੇਟੀ ਸਰ gold ਦੀ ਪਾਈਆਂ ਨੇ, ਹੁਣ diamond ਦਾ ਸੀ।
ਆਹ ਗੁੱਡੀ ਹਸਪਤਾਲ 'ਚ ਮਰਦੀ ਪਈ ਸੀ, ਕਰਜ਼ਾ ਲੈ ਕੇ ਆਪਰੇਸ਼ਨ ਕਰਾਇਆ ਇਹਨੇ।
ਜੋ ਪਾਲਿਸੀ ਕੋਲ ਸਾਡੇ ਖੇਡਦੇ ਸਾਡੇ ਨਾਲ।
ਸਾਡੀ ਤਨਖਾਹ ਨਹੀਂ ਦਿੱਤੀ, ਸਾਨੂੰ ਗੱਲ ਕਰਦੇ ਤੇ ਕਲਾਇੰਟਾਂ ਤੋਂ।
ਆੜ ਐਚ
ਆਹ ਜੁੰਡੀ ਵਾਲੇ ਨੂੰ ਮੈਂ ਕਾਲ ਕੀਤੀ ਸੀ, ਇਹਨੂੰ ਆ ਭਾਈ ਸਾਹਿਬ ਆ ਯਥਾਰਥ।
ਲਗਾਓ ਸ਼ੋਟ। ਲਗਾਓ ਸ਼ੋਟ ਲਗਾਓ।
ਇਹ ਕੈਨੇਡਾ ਤੋਂ ਆਇਆ ਹੈ, ਇਹਨੂੰ ਕਾਲ ਕੀਤੀ। क्या आपने कॉल की थी? आपने एक भी कॉल की मेरे को? मैं फॉलो अप के लिए कॉल करूं, पहले मैंने एचआर को कॉल की। ਰਾਜਵੀਰ ਨੂੰ ਫੋਨ ਕਰੀਦਾ, ਫੋਨ ਨਹੀਂ ਚੱਕਦਾ, ਨੰਬਰ ਬਦਲ ਲਿਆ ਉਹਨੇ। ਇਹ ਫਰਾਡ ਨਹੀਂ ਤੇ ਹੋਰ ਕੀ ਆ? ਜਿਹੜੇ ਬੰਦੇ ਨੇ ਆਪਣਾ ਨੰਬਰ ਦਿੱਤਾ ਹੋਇਆ ਉਹਨੂੰ ਤੁਸੀਂ ਫੋਨ ਕਰੋ, ਉਹ ਫੋਨ ਚੱਕਣਾ ਬੰਦ ਕਰ ਦੇ ਤੇ ਮੁੜ ਕੇ ਨੰਬਰ ਬਦਲ ਲੇ। ਭਾਈ ਸਾਹਿਬ, ਉਹ ਬੰਦਾ ਕੀ ਹੋਏਗਾ? ਫਰਾਡ ਹੋਏਗਾ ਨਾ? ਤੁਹਾਨੂੰ ਮੈਂ
ਆਈਏ ਐਮਡੀ ਸਾਹਿਬ, ਆਈਏ।
ਭਾਈ ਜੀ, ਸਾਡੀ ਆਈ ਪਾਈ ਹੋਈ ਹੈ, 40,000 ਰੁਪਏ ਅਕਾਊਂਟ ਤੋਂ ਦਿੱਤਾ ਹੋਇਆ ਹੈ ਪ੍ਰੋਪਰ, ਮੇਰੇ ਕੋਲ ਡਿਟੇਲ ਹੈ। ਮੇਰਾ ਅਕਾਊਂਟ ਹੀ ਬਲੌਕ ਕਰਤਾ ਹੈਗਾ, ਉਹ ਖੁੱਲਦਾ ਹੀ ਨਹੀਂ ਹੈਗਾ। ਬੇਸ਼ੱਕ ਤੁਹਾਨੂੰ ਕਹੋ।
ਸਰ, ਬਾਕੀ ਮੈਡਮ ਦਾ ਬਿਆਨ ਲਓ ਜੀ।
ਆਹ
हाँ ਦੇਖੋ। हाँ जी, एमडी साहब।
ਸਰ, ਇੱਥੇ ਇਹਨਾਂ ਨੇ
ਆਹ ਰਿਕਾਰਡ ਆਹ ਵੇਖੋ।
ठीक है।
ਇੱਥੇ ਸਰ ਸਾਰਾ ਇਲੀਗਲ ਕੰਮ ਚੱਲਦਾ ਜੀ ਇੱਥੇ ਇਹਨਾਂ ਦਾ। ਇਹ ਇੱਥੇ ਕੋਈ jewellery ਨਹੀਂ ਬਣਾਉਂਦੇ ਹੈਗੇ। ਇਹ ਕਲਾਇੰਟਾਂ ਦੀ jewellery ਜਿਹੜੀ ਹੈਗੀ ਨਾ ਇਹ ਪ੍ਰੋਡਕਟ ਟਾਈਮ ਤੇ ਦਿੰਦੇ ਨੇ। ਸੋਨਾ ਕਹਿ ਤਾ, ਖਰਚਾ ਲਾਤਾ, ਧੱਕੇ 3-3 ਮਹੀਨੇ ਕੱਢ ਦਿੰਦੇ ਨੇ। ਨਾ ਇਹ ਸਰਵਿਸਿਜ਼ ਦਿੰਦੇ ਨੇ, ਨਾ ਉਹਨਾਂ ਨੂੰ ਇਹ ਪੈਸਾ ਵਾਪਸ ਕਰਦੇ ਨੇ। ਲੋਕਾਂ ਦਾ ਪੈਸਾ ਇੱਥੇ ਬਹੁਤ ਆਇਆ ਹੈਗਾ ਜੀ, ਸਾਡੇ ਕਲਾਇੰਟਾਂ ਦਾ ਪੈਸਾ ਬਹੁਤ ਆਇਆ।
ਸਾਰਾ ਪ੍ਰੋਡਕਟ ਹੁੰਦਾ 63,000 ਦਾ, ਬਣੇਗਾ 90,000 ਦਾ, ਬਣਦਾ ਹੀ ਨਹੀਂ, ਉਹਦਾ ਵੀ ਚੱਲਦਾ ਹੈ।
ਉਹਨਾਂ ਨੂੰ ਚੀਜ਼ ਦਿੰਦੇ ਨਹੀਂ।
ਲੋ ਸਰ।
ਕੋਈ ਸੁਣਵਾਈ ਨਹੀਂ।
ਸਰ, ਮੈਂ ਇੱਥੇ ਇਸ ਕੰਪਨੀ 'ਚ ਜੌਬ ਕਰਦਾ ਸੀਗਾ। ਇਹਨਾਂ ਨੇ ਆਪਣੇ ਬਿਜ਼ਨਸ ਸੈਟਅਪ ਦੇ ਲਈ ਮੈਨੂੰ ਬੁਲਾਇਆ ਸੀਗਾ ਤੇ ਮੇਰੇ ਨਾਲ ਕੁਝ ਇਹਨਾਂ ਨੇ ਕਮਿਟਮੈਂਟਸ ਕੀਤੀਆਂ ਸੀਗੀਆਂ। ਇੱਕ ਸਾਲ ਮੈਂ ਇਹਨਾਂ ਦੇ ਨਾਲ ਜੌਬ ਕੀਤੀ। ਉਹਦੇ ਬਾਅਦ ਇੱਕ ਦਿਨ ਰਾਜਵੀਰ ਜੀ ਨੇ ਕਿਸੇ ਕਾਰਨਵਸ਼ ਮੈਨੂੰ ਕਿਹਾ ਕਿ ਤੁਸੀਂ ਕੱਲ੍ਹ ਤੋਂ ਜੌਬ ਤੇ ਨਾ ਆਓ। ਵਿਦਆਊਟ ਨੋਟਿਸ ਇਹਨਾਂ ਨੇ ਮੈਨੂੰ ਜੌਬ ਤੋਂ ਕੱਢਿਆ ਤੇ ਮੈਂ ਇਹਨਾਂ ਕੋਲੋਂ ਸੈਲਰੀ ਤੇ ਇੱਕ ਸਾਲ ਦਾ ਇਨਸੈਂਟਿਵ ਮੰਗ ਰਿਹਾ ਸੀਗਾ। ਮਲਟੀਪਲ ਇਹਨਾਂ ਨੂੰ ਮੇਲਸ ਕੀਤੀਆਂ। ਮੇਰੇ ਨਾਲ ਇਹਨਾਂ ਨੇ ਕਮਿਟਮੈਂਟ ਕੀਤੀ ਸੀ ਕਿ 45 ਦਿਨਾਂ ਬਾਅਦ ਤੁਹਾਡੇ ਪੈਸੇ ਤੁਹਾਡੇ ਖਾਤੇ 'ਚ ਆ ਜਾਣਗੇ। ਮੇਰੇ ਵੱਡੇ ਵੀਰ ਜੀ, ਉਹ ਐਵੀਏਸ਼ਨ ਮਿਨਿਸਟਰੀ ਸੀਗੇ, ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ ਹਸਪੀਟਲ 'ਚ, ਸੀਰੀਅਸ ਸੀਗੇ ਆਈਸੀਯੂ 'ਚ। ਮੈਂ ਰਾਜਵੀਰ ਨੂੰ ਫੋਨ ਕੀਤੇ ਕਿ ਪੈਸੇ ਦੇ ਦੇ, ਉਹਨੇ ਮੇਰੇ ਪੈਸੇ ਨਹੀਂ ਦਿੱਤੇ। ਜਿਹੜੀ ਤਰੀਕ ਦੀ ਕਮਿਟਮੈਂਟ ਸੀ ਉਹਨੇ ਨਹੀਂ ਪਾਏ ਤੇ ਮੈਂ ਆਪਣੇ ਵੱਡੇ ਭਰਾ ਦਾ ਇਲਾਜ ਨਹੀਂ ਕਰਾ ਪਾਇਆ ਤੇ ਉਹ ਧਰਤੀ ਤੋਂ ਚਲਾਣਾ ਕਰ ਗਏ, ਉਹਨਾਂ ਦੀ ਡੈਥ ਹੋ ਗਈ। ਤੇ ਇਹ ਬੰਦੇ ਨੇ ਸਾਡੇ ਸਾਰਿਆਂ ਦੇ ਪੈਸੇ ਮਾਰੇ। ਇਹ ਕੀ ਕਰਦਾ ਹੈ? ਕਮੇਟੀ ਸਿਸਟਮ ਗਵਰਨਮੈਂਟ ਵੱਲੋਂ ਬੈਨ ਆ। ਇਹ ਕਮੇਟੀਆਂ ਇਕੱਠੀਆਂ ਕਰਦਾ ਵਾ jewellery ਦੇ ਲਈ ਤੇ ਉਹ ਪੈਸੇ ਇਕੱਠੇ ਕਰਕੇ ਇਹਦਾ ਟ੍ਰੈਂਡ ਕੀ ਆ, ਇਹ 5-6 ਮਹੀਨੇ ਵਾਸਤੇ ਸਟਾਫ ਹਾਇਰ ਕਰਦਾ ਵਾ, ਪੈਸੇ ਇਕੱਠੇ ਕਰਕੇ ਉਸ ਸਟਾਫ ਨੂੰ ਕੱਢ ਦਿੰਦਾ ਵਾ ਤੇ ਫਿਰ ਨਵੇਂ ਬੰਦੇ ਰੱਖ ਲੈਂਦਾ ਵਾ। ਇਹ ਹਰ ਵਾਰੀ ਇਸ ਤਰ੍ਹਾਂ ਹੀ ਕਰਦਾ ਵਾ ਤੇ ਸਾਰਿਆਂ ਦੇ ਪੈਸੇ ਮਾਰ ਲੈਂਦਾ ਵਾ।
ਅਸੀਂ ਕੰਪਲੇਂਟ ਦਿੱਤੀ ਹੈ, ਤਾਂ ਹੀ ਸਾਡੇ ਇੱਥੇ ਪੁਲਿਸ ਤੋਂ ਆਏ ਨੇ, ਅਫਸਰ ਸਾਹਿਬ ਆਏ ਨੇ, ਨਾਲ ਮੈਡਮ ਜੀ ਆਏ ਨੇ। ਅਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਆ। ਸੋਹਾਣਾ ਪੁਲਿਸ ਸਟੇਸ਼ਨ 'ਚ ਵੀ ਮੈਂ ਲਿਖਵਾ ਕੇ ਆਇਆ ਸੀਗਾ, ASI Sahib Singh ji ਹੈਗੇ ਨੇ, ਉਹਨਾਂ ਨੂੰ ਵੀ ਲਿਖਵਾਈ ਸੀ। 11 ਫੇਜ਼ ਦਾ ਪੁਲਿਸ ਸਟੇਸ਼ਨ ਜਿਹੜਾ ਪੈਂਦਾ ਵਾ, ਉੱਥੇ ਸੁਰਿੰਦਰ ਜੀ ਕੋਲ ਵੀ ਇਨਫੋਰਮੇਸ਼ਨ ਹੈ। ਤੇ ਇਹ ਗੁੱਡੀ, ਇਹ ਵੀ ਸਾਡੇ ਨਾਲ ਇੱਥੇ ਜੌਬ ਕਰਦੀ ਸੀ।
ਕੀ ਨਿਬੜਿਆ ਸੀ ਜੀ?
ਹੁਣ ਇਹਨਾਂ ਨੇ ਸਾਨੂੰ ਇਹ ਕਿਹਾ ਵਾ ਕਿ ਅਸੀਂ 48 ਘੰਟੇ 'ਚ ਤੁਹਾਨੂੰ ਹਿਸਾਬ ਕਿਤਾਬ ਕਰਕੇ ਦੱਸਦੇ ਹਾਂ, ਜਦ ਕਿ ਮੈਂ ਸਵਾ ਸਾਲ ਤੋਂ ਇਹਨਾਂ ਨੂੰ ਮੇਲਾਂ ਕਰ ਰਿਹਾ, ਮੇਲ ਤੇ ਰਿਪਲਾਈ ਵੀ ਨਹੀਂ ਕਰਦੇ। ਉਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦਾ ਜਿਹੜਾ ਓਨਰ ਆ, ਜਦੋਂ ਮੈਂ ਉਹਨੂੰ ਫੋਨ ਕੀਤਾ, ਉਹਨੇ ਫੋਨ ਨਹੀਂ ਚੱਕੇ ਤੇ ਉਹਨੇ ਨੰਬਰ ਵੀ ਬਦਲ ਲਿਆ। ਤੇ ਸਾਡੀ ਜਾਣਕਾਰੀ 'ਚ ਇੱਕ ਗੱਲ ਆਈ ਹੈ ਕਿ ਉਹ ਤੇ ਦੁਬਈ ਦੇ ਵਿੱਚ ਉਹਨੇ ਇਨਵੈਸਟਮੈਂਟ ਸ਼ੁਰੂ ਕੀਤੀ ਹੈ, ਦੁਬਈ 'ਚ ਉਹਨੇ ਕੰਪਨੀ ਖੋਲ੍ਹੀ ਆ। ਤੇ ਮੈਂ ਇਹ ਚਾਹਾਂਗਾ ਕਿ ਉਹਦਾ ਪਾਸਪੋਰਟ ਜ਼ਬਤ ਕੀਤਾ ਜਾਏ, ਕਿਉਂਕਿ ਉਹ ਜਨਤਾ ਦੇ ਪੈਸੇ ਲੈ ਕੇ ਭੱਜਣ ਦੀ ਫਿਰਾਕ 'ਚ ਹੈ, ਮੈਨੂੰ ਲੱਗ ਰਿਹਾ ਹੈ।
मैं जॉब करती थी, पर कंपनी ने मेरे को 6 महीने से कोई सैलरी नहीं दी और कस्टमरों का जो प्रोडक्ट है वो भी टाइमली कोई प्रोडक्ट नहीं देते और कस्टमर मुझे बहुत हरासमेंट कर रहे हैं। मैं हॉस्पिटल से आई हूँ, मैं अभी मतलब मेरे पूरे ऑपरेशन हुआ है, फिर भी मैं ऑपरेशन का मतलब हॉस्पिटल में मुझे कस्टमर इतना हरासमेंट कर रहे हैं और ये कोई कॉल नहीं पिकअप करता। मतलब डायरेक्टर तक भी कोई मैंने मैसेज किए, जसदीप सर हैं, इनको भी ये कहते कि कोई कॉल नहीं करनी हमें, तो इस कारण हम अब भी आए हैं।
मेरा नाम मुकेश बंसल है जी। मैं jewelnme private limited में एज ए सेल्स मैनेजर पिछले 14 महीने मैंने काम करा। लास्ट टाइम जब मैंने क्विट करा था यहाँ नवंबर में, इन्होंने मेरी 1 मंथ की उस टाइम पे सैलरी नहीं दी, जबकि मैंने इनका फुल एंड फाइनल और डॉक्यूमेंटेशन क्लियर करे थे। आफ्टर that मेरे को जो प्रॉब्लम्स आई, जो मेरी टीम यहाँ पे काम कर रही थी, जो लीड कर रहे थे, उन्होंने जितने भी क्लाइंट्स यहाँ पे दिए, ना ही उनको प्रोडक्ट डिलीवर हुआ है, ना ही उनका पैसा रिटर्न गया है। इसलिए क्लाइंट बहुत परेशान है हमारा। और हमारा यहाँ से जितना भी पैसा आ रहा है, यहाँ पे कहने को कोई भी इनका वेंडिंग का जो काम होता है, gold में जो भी बनाना है, मेकिंग बनाना है या उसके लिए ना यहाँ पे प्रोडक्ट्स होते हैं, ना गोल्ड्स होते हैं, और ये सारा ये बाहर से आउटसोर्स करते हैं। और ये जो पैसा जितना भी यहाँ पे आता है, वो सारा पैसा इनका दुबई जा रहा है, क्योंकि इन्होंने एक दुबई में कंपनी लिस्ट करा रखी है। हर महीने रेकरिंग में जो क्लाइंट का पैसा आता है वो दुबई जाता है, और जो महीने में प्रोडक्ट डिलीवर करना है वो प्रोडक्ट बिल्कुल भी ये लोग डिलीवर नहीं करते हैं। और हम जब बात करते हैं तो ये कहते हैं मैनेजमेंट से हम बात करके बताएंगे, और मैनेजमेंट्स में हमें समझ नहीं आ रहा कि हम किन से बात करें। हम हायर अथॉरिटी तक, जो हमारे डायरेक्टर हैं मिस्टर राजबीर महल, हमने वहाँ तक अपना मैसेज पहुँचाया है इनके पास में, लेकिन कोई कार्रवाई नहीं हुई। उसके बाद हमें मजबूरन पुलिस में, प्रशासन के पास में आना पड़ा कि जिससे जो आम जनता का पैसा इनके पास आ रखा है वो पैसा इनका वापस कराया जाए।
आज क्या आश्वासन दिया गया?
आज हमें ये आश्वासन दिया गया है कि यहाँ पर हमने अपनी सारी प्रॉब्लम, जैसे अभी आपसे मैंने डिस्कस करा, वो रखा। इन्होंने हमें 48 घंटे में आश्वासन दिया है, प्रशासन हमारे साथ में है कि जो भी आपका पैसा बनता है, जो भी आपकी तनख्वाह बनती है और जो क्लाइंट्स का आपका पैसा आया हुआ है, सबसे हम बात करके इसको 48 आवर्स में हम इसको रिजॉल्व कर देंगे।
आज कुछ लोग आपके पास आए थे।
पूरी कम्युनिकेशन हो गई है, वो सॉल्व हो जाएगा जो हमने थानेदार साहब जी के पास सामने बोला।
कितनी देर का टाइम दिया है सर?
48 आवर्स का।
जी, जैसे किसी की सैलरी फंसी हुई थी।
वो वेरीफाई होने के बाद।
हाँ, ठीक है।
वो वेरीफाई होगी, प्रॉपर उनको कम्युनिकेट हुआ जाए।
और कुछ प्रोडक्ट थे वो आपने टाइम दे दिया है?
बिल्कुल बिल्कुल, वेरीफाई होने के बाद।
हाँ, ठीक।
ਸਰ, ਇੱਥੇ ਨਾ ਇਹ ਇੱਕ ਕੰਪਲੇਂਟ ਆਈ ਸੀਗੀ, ਕੰਪਲੇਂਟ ਕਰਤਾ ਵੀ ਇੱਥੇ ਹੈਗੇ ਨੇ, ਉਹ ਸਾਰੇ ਮੁੰਡੇ ਹੈਗੇ ਨੇ ਇੱਥੇ, ਤੇ ਇਹ ਦੋਨੇ ਪਾਰਟੀਆਂ ਦੇ ਵਿੱਚ ਬਹਿ ਕੇ ਇਹੀ ਸਮਝੌਤਾ ਕਰਵਾਇਆ ਗਿਆ ਵੀ ਇਹਨਾਂ ਨੇ ਦੋ ਦੋ ਦਿਨ ਲਏ ਨੇ, ਠੀਕ ਹੈ ਜੀ। 2 ਦਿਨ ਤੋਂ ਬਾਅਦ ਇਹ ਕਹਿੰਦੇ ਅਸੀਂ ਉਹ ਮੁੰਡਿਆਂ ਦਾ ਜਿਹੜੀ ਸੈਲਰੀ ਬਣਦੀ ਹੈ ਉਹ ਦੇਵਾਂਗੇ ਤੇ ਜਿਹੜੇ ਇਹਨਾਂ ਦੇ ਕਲਾਇੰਟ ਸੀਗੇ ਤੇ ਉਹਨਾਂ ਦੇ ਪੈਸੇ ਦੇਵਾਂਗੇ।
ठीक है।
ਹਾਂ, ਇਹ ਸਮਝੌਤਾ ਹੈ।